ਪਿਛਲੇ ਕੁਝ ਦਿਨਾਂ ਤੋਂ ਮੁੜ ਸੁਰਖੀਆਂ ਵਿੱਚ ਆਏ ਮੈਂਬਰ ਪਾਰਲੀਮੈਂਟ Navjot Singh Sidhu ਨਾ ਕੇਵਲ ਆਪਣੇ ਸੰਸਦੀ ਹਲਕੇ ਅੰਮ੍ਰਿਤਸਰ ਤੋਂ ਲੰਮਾ ਸਮਾਂ ਗੈਰ ਹਾਜ਼ਰ ਰਹੇ, ਬਲਕਿ ਪਾਰਲੀਮੈਂਟ ਵਿੱਚ ਵੀ ਉਹ ਗਾਇਬ ਰਹੇ। ਪਾਰਲੀਮੈਂਟ ਵਿੱਚ Punjab ਦੇ ਮੌਜੂਦਾ ਸੰਸਦ ਮੈਂਬਰਾਂ 'ਚੋਂ ਸਭ ਤੋਂ ਘੱਟ ਹਾਜ਼ਰੀ ਭਾਜਪਾ ਦੇ ਇਸ ਸੰਸਦ ਮੈਂਬਰ Navjot Singh Sidhu ਦੀ ਰਹੀ ਹੈ। ਇਸ ਗੱਲ ਦੀ ਗਵਾਹੀ ਲੋਕ ਸਭਾ 'ਚ ਹਾਜ਼ਰੀ ਰਜਿਸਟਰ ਭਰਦਾ ਹੈ। 15ਵੀਂ ਲੋਕ ਸਭਾ ਦੇ ਹੁਣ ਤੱਕ 14 ਸੈਸ਼ਨ ਹੋਏ ਹਨ। ਇਸ ਸੈਸ਼ਨ ਦੀਆਂ ਕੁੱਲ 332 ਬੈਠਕਾਂ ਵਿੱਚੋਂ ਨਵਜੋਤ ਸਿੱਧੂ 91 ਬੈਠਕਾਂ ਵਿੱਚ ਹੀ ਹਾਜ਼ਰ ਰਹੇ। ਲੰਘੇ ਮੌਨਸੂਨ ਸੈਸ਼ਨ ਦੌਰਾਨ ਸਿੱਧੂ ਨੇ ਸਿਰਫ 7 ਦਿਨ ਹੀ ਹਾਜ਼ਰੀ ਭਰੀ, ਜਦਕਿ ਇਸ ਸੈਸ਼ਨ ਦੀਆਂ 18 ਬੈਠਕਾਂ ਹੋਈਆਂ ਸਨ। ਇਸ ਤਰ੍ਹਾਂ ਲੋਕ ਸਭਾ 'ਚ ਨਵਜੋਤ ਸਿੰਘ ਸਿੱਧੂ ਦੀ ਹਾਜ਼ਰੀ ਮਹਿਜ਼ 27.40% ਹੀ ਰਹੀ ਹੈ। ਅੰਮ੍ਰਿਤਸਰ ਹਲਕੇ ਤੋਂ ਗੈਰ ਹਾਜ਼ਰੀ ਪਿੱਛੇ ਉਹਨਾਂ ਨੇ Punjab ਸਰਕਾਰ ਵੱਲੋਂ ਕੀਤੀ ਜਾ ਰਹੀ ਅਣਦੇਖੀ ਨੂੰ ਕਾਰਨ ਦੱਸਦਿਆਂ ਪਾਰਲੀਮੈਂਟ ਦੇ ਸੈਸ਼ਨਾਂ ਦੌਰਾਨ ਵੀ ਸਿੱਧੂ ਨੇ ਆਪਣੇ ਕਾਰੋਬਾਰੀ ਕੰਮਾਂ ਨੂੰ ਤਰਜੀਹ ਦਿੱਤੀ ਹੈ। ਸਿੱਧੂ ਨੇ ਪਾਰਲੀਮੈਂਟ ਦੇ 7ਵੇਂ ਸੈਸ਼ਨ ਦੌਰਾਨ ਸਿਰਫ ਇੱਕ ਦਿਨ ਹੀ ਹਾਜ਼ਰੀ ਭਰੀ ਸੀ, ਜਦੋਂ ਕਿ 22 ਦਿਨ ਉਹ ਗੈਰ ਹਾਜ਼ਰ ਰਹੇ ਸਨ। 7ਵੇਂ ਸੈਸ਼ਨ ਦੌਰਾਨ ਉਹ 35 ਦਿਨਾਂ ਵਿੱਚੋਂ 33 ਦਿਨ ਗੈਰ ਹਾਜ਼ਰ ਰਹੇ। ਸਿੱਧੂ ਦੀ ਸੰਸਦ ਵਿੱਚ ਇਹ ਲਗਾਤਾਰ ਗੈਰ ਹਾਜ਼ਰੀ ਕਈ ਸਵਾਲ ਖੜ੍ਹੇ ਕਰ ਰਹੀ ਹੈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।